ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਪੰਜਾਬੀ ਐਕਟਰ ਦੀ ਗੱਲ ਕਰ ਰਹੀ ਹੈ, yograj singh. ਇਹਦੀਆਂ ਚਾਰ ਪੰਜ ਕਰਤੂਤਾਂ ਤੁਹਾਨੂੰ ਮੈਂ ਦੱਸਣੀਆਂ ਨੇ ਅੱਜ। ਮੈਂ ਤਾਂ ਦੱਸ ਰਿਹਾ, ਇਹਦੀ ਇੱਕ ਅੱਜ ਇੰਟਰਵਿਊ ਸੁਣੀ ਜਿਹਦੇ ਵਿੱਚ ਕਹਿੰਦਾ ਜਿਹੜੇ ਕਿਸਾਨੀ ਆਗੂ ਨੇ, ਜਥੇਬੰਦੀਆਂ ਦੇ ਪ੍ਰਧਾਨ ਵਗੈਰਾ ਨੇ, ਉਹਨਾਂ ਨੂੰ ਕਰੋ ਕਹਿੰਦਾ ਪਾਸੇ, ਕਹਿੰਦਾ ਮੈਨੂੰ ਬਣਾਓ ਆਗੂ ਲੀਡਰ, ਕਹਿੰਦਾ ਤੇ ਮੈਂ ਜਾਨਾ ਮੂਹਰੇ ਲੱਗ ਕੇ, ਕਹਿੰਦਾ ਇੱਕ ਫੈਸਲਾ ਕਰਕੇ ਆਵਾਂਗੇ ਸਰਕਾਰ ਦੇ ਨਾਲ, ਕਹਿੰਦਾ ਜੇ ਨਾ ਕਹਿੰਦਾ ਕੋਈ ਰਿਜ਼ਲਟ ਆਇਆ, ਕੋਈ ਫੈਸਲਾ ਹੋਇਆ, ਕਹਿੰਦਾ ਮੇਰਾ ਬੇਸ਼ੱਕ ਗਲ ਵੱਢ ਦਿਓ। ਇਹਦੀ ਕਰਤੂਤ ਨੂੰ ਮੈਂ ਦੱਸਣ ਲੱਗਾ। ਚਲੋ ਉਹ ਪੱਤੇ ਬਾਅਦ ਵਿੱਚ ਖੋਲਾਂਗੇ, ਇਹ ਆਪਣੇ ਪੁੱਤਰ ਦੇ ਵੀ ਛਿੱਤਰ ਪਵਾਊਗਾ, ਥੋੜ੍ਹਾ ਟਾਈਮ ਠਹਿਰੋ। ਜਿਹੜੇ ਪੱਤੇ ਖੇਡੇ ਜਾ ਰਹੇ ਨੇ ਉੱਥੇ ਵੀ ਛਿੱਤਰ ਇਹ ਆਪਦੇ ਪੁੱਤਰ ਦੇ, ਆਪਦੇ ਬੇਟੇ ਦੇ ਵੀ ਪਵਾਊਗਾ, yograj ਦੇ ਵੀ ਪਵਾਊਗਾ। ਚਲੋ ਉਹ ਗੱਲ ਬਾਅਦ 'ਚ ਕਰਾਂਗੇ। ਇਹਦੀਆਂ ਨਾ ਦੋ ਤਿੰਨ ਕਰਤੂਤਾਂ ਸੁਣਿਓ ਮੈਥੋਂ। ਜਦ ਤਾਂ ਇਹ ਲਾਡੀ ਸਾਹ ਦੀ ਇੰਟਰਵਿਊ ਕਰਦਾ ਹੁੰਦਾ, ਉਹ ਜਿਹੜਾ ਨਸ਼ੇੜੀ ਹੈ, ਭੰਗ ਪੀਣੀ ਜਾਤ, ਠੀਕ ਹੈ, ਜਿੱਥੇ ਗੁਰਦਾਸ ਮਾਨ ਵਰਗੇ ਨੱਚਦੇ ਹੁੰਦੇ ਨੇ ਕੰਜਰੀਆਂ ਵਾਂਗੂ, ਉਹ ਤਾਂ ਇਹ ਟੋਪੀ ਲੈ ਲਓ ਇੰਟਰਵਿਊ ਕਰਨ ਵਾਲਾ ਵਾਸਤੇ, ਠੀਕ ਹੈ। ਜਦੋਂ ਬਾਬਾ ਦੀਪ ਸਿੰਘ ਦੀ ਗੱਲ ਕਰੂ, ਆਪਣੇ ਆਪ ਨੂੰ ਬਾਬਾ ਦੀਪ ਸਿੰਘ ਦਾ ਪੁੱਤਰ ਵੀ ਕਹਿੰਦਾ ਇਹ, ਤੇ ਉਦੋਂ ਇਹਦੇ ਗੋਲ ਪਰਨਾ ਹੁੰਦਾ ਕੇਸਰੀ ਤੇ ਗਲ ਵਿੱਚ ਹਜੂਰੀਆ ਹੁੰਦਾ, ਤੇ ਉਦੋਂ ਇੱਦਾਂ ਇੰਟਰਵਿਊ ਕਰਦਾ। ਤੇ ਜੇ ਤੁਸੀਂ ਇਹਦੀ ਅਸਲ ਸੱਚਾਈ ਦੇਖੋਗੇ ਨਾ, ਇਹਦੀ ਸੈਕਿੰਡ ਮੈਰਿਜ ਹੈ, ਦੂਜਾ ਵਿਆਹ। ਇਹਦੇ ਦੂਜੇ ਵਿਆਹ ਦੇ ਜਿਹੜੇ ਬੱਚੇ ਨੇ ਉਹ ਅਮਰੀਕਾ ਦੇ ਵਿੱਚ ਸੈਟਲ ਨੇ, ਤੇ ਆਪ ਵੀ ਇਹਦੇ ਕੋਲ ਗ੍ਰੀਨ ਕਾਰਡ ਹੈ ਅਮਰੀਕਾ ਦਾ। ਤੇ ਹੁਣ 70 ਸਾਲ ਦੀ ਉਮਰ ਹੋ ਗਈ। ਇਹਨੇ ਪਹਿਲਾਂ ਨਾ ਪੰਜਾਬੀ ਫਿਲਮਾਂ ਦੇ ਵਿੱਚ ਜਿਹੜਾ ਬਰਿੰਦਰ ਸੀ ਐਕਟਰ ਪੰਜਾਬੀ, ਉਹਦੇ ਕੋਲੋਂ ਜੁੱਤੀਆਂ ਹੀ ਖਾਧੀਆਂ ਨੇ, ਵਿਲਨ ਦਾ ਰੋਲ ਕਰਦਾ ਰਿਹਾ ਵਿਲਨ ਬਣ ਕੇ, ਇਹ ਸਭ ਨੂੰ ਪਤਾ ਹੈ। ਉੱਥੇ ਇੱਕ ਹੋਰ ਵੀ ਪੁਆਇੰਟ ਹੈਗਾ, ਜਿਹੜਾ ਬਰਿੰਦਰ ਐਕਟਰ ਦਾ ਕਤਲ ਹੋਇਆ ਸੀ ਨਾ, ਉਹਦੇ ਵਿੱਚ ਵੀ ਕਿਤੇ ਇਹਦਾ ਯੋਗਦਾਨ ਹੈਗਾ, ਇਹ ਸੱਚਾਈ ਹੈ। ਉਦੋਂ ਬੜਾ ਕੁਛ ਰੌਲਾ ਪਿਆ ਵੀ ਸੀ ਤੇ ਕਿਤੇ ਨਾ ਕਿਤੇ ਸ਼ੱਕ ਦੀ ਸੂਈ ਇਹ 'ਤੇ ਜਾਂਦੀ ਵੀ ਹੈ। ਇੱਕ ਹੋਰ ਗੱਲ ਸੁਣਿਓ ਧਿਆਨ ਦੇ ਨਾਲ। ਇਹ ਅੱਜ ਕਹਿੰਦਾ ਕਿ ਮੈਂ ਸ਼ਹੀਦ ਬਾਬਾ ਦੀਪ ਸਿੰਘ ਦਾ ਪੁੱਤਰ ਹਾਂ। ਜਿਹੜਾ ਸਿੱਖ ਕੌਮ ਦਾ ਦੁਸ਼ਮਣ ਰਿਹਾ ਨਾ ਅਜੀਤ ਪੂਹਲਾ, ਤੇ ਉਹਨੂੰ ਮੀਟ ਬਣਾ ਬਣਾ ਕੇ ਇਹ ਬੰਦਾ ਖਵਾਉਂਦਾ ਰਿਹਾ, ਇਹ ਸੱਚਾਈ ਹੈ। ਇਹਦੀ ਕਰਤੂਤ ਬਾਰੇ ਤਕਰੀਬਨ ਲੋਕਾਂ ਨੂੰ ਪਤਾ ਹੈ। ਉਹਨੂੰ ਮੀਟ ਬਣਾ ਬਣਾ ਕੇ ਇਹ ਬੰਦਾ ਖਵਾਉਂਦਾ ਰਿਹਾ, ਇਹ ਸੱਚਾਈ ਹੈ। ਤੇ ਹੁਣ ਕਹਿੰਦਾ ਮੈਨੂੰ ਕਿਸਾਨ ਆਗੂ ਬਣਾਓ।
ਮੈਂ ਕਹਿੰਦਾ ਗੌਰਮੈਂਟ ਦੇ ਨਾਲ ਜਾ ਕੇ ਗੱਲਬਾਤ ਕਰਨੀ ਹੈ, ਜਿਤਾਵਾਂਗੇ ਤੁਹਾਨੂੰ, ਫੈਸਲਾ ਕਰਾਂਗੇ। ਜਾਣੀ ਕਿ ਹੁਣ ਜਿਹੜੇ ਫਿਲਮਾਂ ਵਿੱਚ ਸਟੰਟ ਜੇ ਹੁੰਦੇ ਸੀ, ਲੱਤ ਮੁੱਕੀ ਕਰਨੀ, ਰੋਮਾਂਟਿਕ ਤਾਂ ਇਹ ਤੋਂ ਫਿਲਮਾਂ ਬਣੀਆਂ ਨਹੀਂ, ਇਹ ਤਾਂ ਮਾਰ ਧਾੜ ਬਸ ਗੰਡਾਸਾ ਯਾਰ ਦਾ ਪਤਾ ਨਹੀਂ ਕੀ ਕੁਛ ਇਹੋ ਜਿਹਾ ਲੁੱਚਪਣਾ ਕਰਦੇ ਰਹੇ ਨੇ, ਉਹਦੇ ਵਿੱਚ ਗੁੰਡਾਗਰਦੀ ਕਰਦੇ ਰਹੇ ਨੇ। ਅਤੇ ਉਹ ਤਾਂ ਹੁਣ ਹੁੰਦਾ ਨਹੀਂ, ਨਾ ਘੋੜੀ 'ਤੇ ਚੜ੍ਹਿਆ ਜਾਵੇ, ਨਾ ਕੰਧ ਟੱਪੀ ਜਾਵੇ। ਹੁਣ 70 ਸਾਲ ਦਾ ਹੋ ਗਿਆ, ਹੁਣ ਲੱਗਦਾ ਵੀ ਕੋਈ ਟਿਕਟ ਟੁਕਟ ਇੱਧਰਲੇ ਪਾਸੋਂ ਮਿਲ ਜੇ ਅਤੇ ਹੁਣ MLA ਜਾਂ MP ਬਣ ਕੇ ਹੁਣ ਮੌਜ ਕਰੀਏ। ਹੁਣ ਇਹਦੀ ਆਹ ਕਰਤੂਤ ਹੈ। ਮੈਂ ਤਾਂ ਗੱਲਬਾਤ ਕੀਤੀ ਹੈ, ਤੁਸੀਂ ਲਾਡੀ ਸ਼ਾਹ ਦੀ ਇੰਟਰਵਿਊ ਅਤੇ ਬਾਬਾ ਦੀਪ ਸਿੰਘ ਬਾਰੇ ਦੀ ਇੰਟਰਵਿਊ ਕੱਢ ਕੇ ਸੁਣ ਲਿਓ। ਜਾਣੀ ਕਿ ਇਹ ਬਹੁ ਰੂਪੀ ਬਹਿਰੂਪੀਏ ਬੰਦੇ ਨੇ, ਬਸ ਬਾਣਾ ਚੇਂਜ ਹੀ ਕਰਨਾ, ਕਿਤੇ ਟੋਪੀ ਲੈ ਲਓ, ਕਿਤੇ ਦਸਤਾਰ ਸਜਾ ਲਓ। ਮੈਂ ਇੱਕ ਹੋਰ ਬੇਨਤੀ ਕਰਨੀ ਹੈ, ਜਦੋਂ ਨਾ ਇਹ ਲੋਕ ਮੱਤਾਂ ਦਿੰਦੇ ਨੇ, ਅਸੀਂ ਪੰਜਾਬ ਲਈ ਆਹ ਕਰਾਂਗੇ, ਅਸੀਂ ਪੰਜਾਬ ਲਈ ਆਹ ਕਰਾਂਗੇ। ਭਗਵੰਤ ਮਾਨ ਦੀਆਂ ਤੁਸੀਂ ਪੁਰਾਣੀਆਂ ਸੀਡੀਆਂ ਜਾਂ ਕੈਸਟਾਂ ਸੁਣ ਲਿਓ, ਉਹਦੇ ਵਿੱਚ ਉਹਨੇ ਰਾਜਨੀਤੀ 'ਤੇ ਜਿਹੜੇ ਤੰਜ ਨੇ ਜਾਂ ਚੁਟਕਲੇ ਨੇ ਉਹ ਬਣਾ ਕੇ ਪੇਸ਼ ਕੀਤੇ ਹੋਏ ਨੇ। ਉਹਦੇ ਵਿੱਚੋਂ ਕਿਤੇ ਨਾ ਕਿਤੇ ਰਾਜਨੀਤੀ ਦੀ ਝਲਕ ਦੀਂਹਦੀ ਹੈ, ਦਰਦ ਵੀ ਦੀਂਹਦਾ ਸੀ ਉਹ। ਅਤੇ ਤੁਸੀਂ ਇਹਦੀਆਂ ਫਿਲਮਾਂ ਸੁਣ ਲਿਓ ਸਾਰੀਆਂ, ਵੇਖ ਲਿਓ ਵੀ ਇਹਨੇ ਫਿਲਮਾਂ ਵਿੱਚ ਕੀ ਗੰਦ ਪਾਇਆ ਹੋਇਆ, ਸੁਣ ਕੇ ਦੇਖ ਲਿਓ ਤੁਸੀਂ। ਅਤੇ ਹੁਣ ਇਹਦੀ ਮਨਸ਼ਾ ਸਾਫ਼ ਹੋ ਗਈ ਵੀ ਸ਼ਾਇਦ ਕੋਈ ਗੱਲਬਾਤ ਬਣ ਜੇ, ਕੋਈ ਕੁਰਸੀ ਲੀਡਰੀ ਦੀ, ਰਾਜਨੀਤੀ ਕੋਈ ਪਾਵਰ ਆ ਜੇ ਤਾਂ ਮੌਜ ਕਰੀਏ। ਪਹਿਲਾਂ ਇਹਨੂੰ ਕਤੀੜ ਨੂੰ ਇਹ ਪੁੱਛੋ ਵੀ ਤੂੰ ਬਾਬਾ ਦੀਪ ਸਿੰਘ ਦੀਆਂ ਗੱਲਾਂ ਕਰਦਾ, ਬਾਬਾ ਦੀਪ ਸਿੰਘ ਦਾ ਤੇਰੇ ਕੋਲੇ ਕਿਹੜਾ ਸਿਧਾਂਤ ਹੈ? ਬਾਬਾ ਦੀਪ ਸਿੰਘ ਦੀ ਅਣਖ ਗੈਰਤ ਤੇਰੇ ਕੋਲੇ ਹੈ? ਤੂੰ ਥਾਂ ਥਾਂ 'ਤੇ ਤਾਂ ਕੁੱਤੇ ਵਾਂਗੂ ਜੀਭ ਮਾਰਦਾ ਫਿਰਦਾ। ਪਹਿਲਾਂ ਇਹਨੇ ਕੋਸ਼ਿਸ਼ਾਂ ਕੀਤੀਆਂ ਨੇ ਹਰ ਥਾਂ 'ਤੇ, ਪਰ ਕੋਈ ਗੱਲ ਬਣੀ ਨਹੀਂ। ਹੁਣ ਹਰੇਕ ਬੰਦਾ ਜਿਹੜਾ ਸਮਾਂ ਚੱਲਦਾ, ਹੱਥ ਪੈਰ ਮਾਰਨ ਦੀ ਕੋਸ਼ਿਸ਼ ਕਰਦਾ। ਹੁਣ ਸਿੱਧਾ ਹੀ ਕਹਿੰਦਾ ਲੀਡਰ ਮੈਨੂੰ ਮੰਨੋ। ਐਡਾ ਬੇਵਕੂਫ ਕੋਈ ਬੰਦਾ ਦੇਖਿਆ ਤੁਸੀਂ ਅੱਜ ਤੱਕ ਵੀ ਜਿਹੜਾ ਸਿੱਧਾ ਕਹਿੰਦਾ ਹੋਵੇ ਵੀ ਲੀਡਰ ਮੈਨੂੰ ਮੰਨੋ? ਕੋਈ ਹੈਗਾ ਅੱਜ ਤੱਕ ਇੱਦਾਂ? ਜੇ ਤੈਨੂੰ ਲੋਕ ਚਾਹੁਣਗੇ ਵੀ ਤੂੰ ਲੀਡਰ ਹੈ, ਤੈਨੂੰ ਕਹਿਣ ਦੀ ਲੋੜ ਕੀ ਪੈਣੀ ਹੈ? ਜਾਣੀ ਕਿ ਆਹ ਇਹਨਾਂ ਲੋਕਾਂ ਦੀ ਕਰਤੂਤ ਹੈ। ਹੁਣ ਦੋ ਗੱਲਾਂ ਤੁਸੀਂ ਧਿਆਨ ਦੇ ਵਿੱਚ ਕਰ ਲਿਓ ਵੀ ਲਾਡੀ ਸ਼ਾਹ ਦੇ ਨਾਲ ਬਾਬਾ ਦੀਪ ਸਿੰਘ ਨੂੰ ਕੰਪੇਅਰ ਕਰੀ ਜਾਂਦਾ। ਜਾਂ ਤਾਂ ਬਾਬਾ ਦੀਪ ਸਿੰਘ ਨੂੰ ਨਾ ਮੰਨ ਅਤੇ ਜਾਂ ਫਿਰ ਲਾਡੀ ਸ਼ਾਹ ਜਿਹੜਾ ਨਸ਼ਾ ਪੀਣੀ ਜਾਤ ਸੀ ਉਹ ਤੋਂ ਦੂਰ ਹੋ। ਸਾਡੀ ਕੌਮ ਨੂੰ ਕੀ ਪਤਾ ਨਹੀਂ, ਸਾਡੇ ਪੰਜਾਬ ਦੇ ਲੋਕਾਂ ਨੂੰ ਪਤਾ ਨਹੀਂ ਵੀ ਲਾਡੀ ਸ਼ਾਹ ਕੌਣ ਹੈ ਅਤੇ ਬਾਬਾ ਦੀਪ ਸਿੰਘ ਕੌਣ ਹੈ। ਇਹ ਖੱਚ ਕਹਿੰਦਾ ਮੈਂ ਬਾਬਾ ਦੀਪ ਸਿੰਘ ਦਾ ਪੁੱਤਰ।
ਗੁਣ ਗਾਉਂਦੇ ਲਾਡੀ ਸ਼ਾਹ ਦੇ, ਟੋਪੀ ਪਾ ਲੈਂਦੇ ਸਿਰ ਤੇ। ਇੱਕ ਤਾਂ ਇਹ ਗੱਲ ਤੁਸੀਂ ਨੋਟ ਕਰ ਲਿਓ। ਦੂਜੀ ਜਿਹੜੀ ਸਭ ਤੋਂ ਵੱਡੀ ਗੱਲ ਮੈਂ ਪਹਿਲਾਂ ਕਹੀ ਹੈ ਨਾ, ਅਜੀਤ ਸਿੰਘ ਪੂਹਲੇ ਨਿਹੰਗ ਨੂੰ ਇਹ ਮੀਟ ਬਣਾ ਬਣਾ ਕੇ ਖਵਾਉਂਦਾ ਰਿਹਾ ਖੁਦ ਇਹ ਬੰਦਾ। ਇਹ ਬਹੁਤ ਲੋਕਾਂ ਨੂੰ ਪਤਾ ਹੈ, ਮੈਨੂੰ ਅੱਜ ਕਹਿਣਾ ਪੈ ਰਿਹਾ। ਤੇ ਕੀ ਇਹੋ ਜਿਹੇ ਬੰਦੇ ਸਾਡੇ ਕਿਸਾਨ ਆਗੂ ਜਾਂ ਪੰਜਾਬ ਦੇ ਆਗੂ ਬਣਨਗੇ? ਕੀ ਕਰਨਗੇ ਬੰਦੇ ਵੀ ਸਾਡੇ ਲਈ? ਜੇ ਇਹ ਤੱਕ ਵੀਡੀਓ ਪਹੁੰਚ ਜੇ ਨਾ, ਕਿਤੇ ਸਾਹਮਣੇ ਬੈਠ ਕੇ ਆ ਦੋ ਚਾਰ ਗੱਲਾਂ ਦਾ ਜਵਾਬ ਦੇਵੇ ਵੀ ਆ ਹੋਇਆ ਕਿ ਨਹੀਂ ਹੋਇਆ। ਜਿਹੜਾ ਬਰਿੰਦਰ ਸੀ ਐਕਟਰ, ਉਹਦੀ ਮੌਤ ਦਾ ਕਾਰਨ ਤੁਸੀਂ ਹੈ ਨਹੀਂ ਸੀ, ਇਹ ਸੱਚ ਹੈ ਕਿ ਝੂਠ ਹੈ? ਜਿਹੜੀ ਪੂਹਲੇ ਵਾਲੀ ਗੱਲ ਕਹੀ ਹੈ ਸਹੀ ਹੈ, ਸੱਚ ਹੈ ਕਿ ਝੂਠ ਹੈ ਦੱਸਿਓ। ਜਿਹੜੀ ਲਾਡੀ ਸ਼ਾਹ ਦੀ ਤੇ ਬਾਬਾ ਦੀਪ ਸਿੰਘ ਦੀ ਗੱਲ ਕੀਤੀ ਹੈ, ਇਹਦੇ ਵਿੱਚ ਕੋਈ ਝੂਠ ਹੈਗਾ? ਸੱਚਾਈ ਹੈ ਇਹ। ਛਿੱਤਰਾਂ ਦੀ ਘਾਟ ਹੈ ਇਹਨਾਂ ਲੋਕਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।